ਹਾਂਜੀ, ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋ ਗਏ ਸਾਹਮਣੇ, ਜੋ ਕਿ ਬਈ ਇੱਕ ਪੁਲਿਸ ਅਫਸਰ ਵੱਲੋਂ ਦੱਸਿਆ ਗਿਆ ਵੀ ਨਰਿੰਦਰਦੀਪ ਨੂੰ ਕਿਸ ਨੇ ਚੱਕਿਆ, ਕਿਵੇਂ ਉਹਨੂੰ ਥਰਡ ਡਿਗਰੀ ਦਾ ਝਟਕਾ ਲਾਇਆ ਤੇ ਕਿਵੇਂ ਉਹਨੂੰ ਕੁੱਟਮਾਰ ਕੀਤੀ ਜਾਂਦੀ ਹੈ, ਤੇ ਬਾਅਦ ਦੇ ਵਿੱਚ ਜਦੋਂ ਕਿ ਇਹ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ ਤੇ ਜਿਵੇਂ ਕਿ ਪੁਲਿਸ ਵਾਲਿਆਂ ਵੱਲੋਂ ਇਹ ਸੀਆਈ ਸਟਾਫ ਵੱਲੋਂ ਬਠਿੰਡਾ ਦੀ ਪੁਲਿਸ ਨੇ ਮਾਰ ਦਿੱਤਾ ਜਾਂਦਾ। ਤੇ ਪਰ ਇਹ ਇਨਸਾਫ ਦਿਵਾਉਣ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਆਪਣੇ ਆਪਣੇ ਜਿਹੜੇ ਕਿ ਸਵਾਲ ਰੱਖੇ ਆ ਸਾਹਮਣੇ। ਤਾਂ ਪਹਿਲਾਂ ਇੱਕ ਵੀਡੀਓ ਸੁਣੋ, ਬਹੁਤ ਵੱਡੇ ਖੁਲਾਸੇ ਜੋ ਕਿ ਇੱਕ ਪੁਲਿਸ ਅਫਸਰ ਵੱਲੋਂ ਕੀਤੇ ਗਏ ਆ ਵੀ ਕਿਉਂ ਚੱਕਿਆ, ਕਿਸ ਨੇ ਚੱਕਿਆ ਤੇ ਕੀ ਕੀਤਾ ਗਿਆ ਨਰਿੰਦਰਦੀਪ ਨਾਲ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਆ ਵਿਚਾਰ ਸਾਂਝੇ, ਸੁਣੋ।
ਇੱਕ ਵੱਡੇ ਕਿੱਡਾ ਕੁ ਉਹਨੇ ਕ੍ਰਾਈਮ ਕਰ ਦਿੱਤਾ ਇਹ ਮੈਨੂੰ ਇਸ ਗੱਲ ਦਾ ਪੁੱਛਦਾ ਮੈਂ। ਕੋਈ ਚਿੱਟਾ ਵੇਚਦਾ ਸੀ ਜਾਂ ਚਿੱਟਾ ਲਾਉਂਦਾ ਸੀ ਜਾਂ ਚਿੱਟੇ ਦੇ ਕੋਈ ਕ੍ਰਿਮੀਨਲ ਉਹਦੇ ਕੋਲ ਆਉਂਦੇ ਸੀ ਜਾਂ ਕੋਈ ਗੱਲਬਾਤ ਸੀ, ਦੱਸਿਆ ਜਾਵੇ। ਤੇ ਮੈਂ ਇਹਨਾਂ ਨੇ ਗੰਦ ਪਾਇਆ, ਮੈਂ ਕਹਿੰਦਾ ਇਸ ਮਹਿਕਮੇ 'ਚ ਇਹਨਾਂ ਨੂੰ ਕੱਢਣਾ ਹੀ ਚਾਹੀਦਾ ਮਹਿਕਮੇ 'ਚ, ਜਿੱਥੇ ਵੀ ਫੜੇ ਜਾਣ ਇਹਨਾਂ ਦੀ ਪ੍ਰਾਪਰਟੀ, ਜਿੱਦਾਂ ਆਪਾਂ ਕਹਿੰਦੇ ਨਾ ਥਾਰ ਵਾਲੀ ਮੈਡਮ ਦੀ ਸੀਜ਼ ਕੀਤੀ ਹੈ, ਜੇ ਉਹ ਪੁਲਿਸ ਮੁਲਾਜ਼ਮ ਸੀ ਤੇ ਇਹ ਵੀ ਪੁਲਿਸ ਮੁਲਾਜ਼ਮ ਹੈ, ਇਹਨਾਂ ਦੀ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਸੀਜ਼ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਰਪਸ਼ਨ ਕਿੱਦਾਂ ਕਰੀਦੀ ਹੈ, ਪਬਲਿਕ ਨਾਲ ਧੱਕਾ ਕਿੱਦਾਂ ਕਰੀਦਾ, ਉਹਦਾ ਰਿਜ਼ਲਟ ਇਹਨਾਂ ਨੂੰ ਤਾਂ ਹੀ ਮਿਲੇ। ਔਰ ਇਸੇ ਸੀਆਈਏ ਇੰਸਪੈਕਟਰ ਨੇ ਇਹ ਕਿਹਾ ਜੀ ਅਸੀਂ ਸ਼ਾਮ ਤੱਕ ਬੰਦਾ ਫ- ਫੜ ਤੁਹਾਡਾ ਬੰਦਾ ਫੜ ਲੈਂਦੇ ਆ।
ਉਹੀ ਸੀਆਈਏ ਇੰਸਪੈਕਟਰ ਜਿਹਨੇ ਟੌਰਚਰ ਕੀਤਾ?
ਉਸੇ ਇੰਸਪੈਕਟਰ, ਮੈਂ ਮਿਲਿਆ ਉਹਨੂੰ।
ਟੌਰਚਰ ਕੀਤਾ ਕਿੰਨਾ ਕੁ ਗਿਆ, ਕਿੱਥੇ ਕਿੱਥੇ
ਉਹਦਾ ਕੋਈ ਅੰਗ ਇਹੋ ਜਿਹਾ ਛੱਡਿਆ ਨਹੀਂ ਵੀ ਜਿਹੜਾ ਇੰਟਰੋਗੇਟ ਨਹੀਂ ਕੀਤਾ।
ਪਰਿਵਾਰ ਕਹਿੰਦਾ ਕਿ ਸਾਨੂੰ ਤਾਂ ਉਹ ਦੌਰ ਚੇਤੇ ਆ ਗਿਆ ਕਿ ਜਦੋਂ ਲੋਕ ਕਹਿੰਦੇ ਹੁੰਦੇ ਸੀਗੇ ਕਿ ਕੇਪੀਐਸ ਵਰਗਿਆਂ ਨੇ ਮੁੰਡੇ ਚੁੱਕ ਕੇ ਕਹਿੰਦੇ ਮਾਰਤੇ, ਕਹਿੰਦੇ ਸਾਡਾ ਤਾਂ ਉਹ ਹਾਲ ਹੋ ਗਿਆ।
ਕੇਪੀਐਸ ਗਿੱਲ ਵੇਲੇ ਤੇ ਇਹ ਤਾਂ ਪਤਾ ਲੱਗ ਜਾਂਦਾ ਸੀ ਵੀ ਸਰਕਾਰ ਫਲਾਣੀ ਜਾਂ ਥਾਣੇ ਵਾਲੇ ਸਾਡਾ ਬੰਦਾ ਚੁੱਕ ਕੇ ਲੈ ਗਏ ਨੇ। ਹੈਂ, ਉਦੋਂ ਇਹ ਤਾਂ ਪਤਾ ਲੱਗਦਾ ਸੀ ਨਾ, ਕਿਸੇ ਬੰਦੇ ਦਾ ਪਤਾ ਹੀ ਕੋਈ ਨਹੀਂ ਕੌਣ ਚੁੱਕ ਕੇ ਲੈ ਗਿਆ ਵਿਚਾਰੇ ਨੂੰ, ਇੰਟਰੋਗੇਟ ਕਰਦਾ ਦੱਸਿਆ ਤੱਕ ਨਹੀਂ ਕਰਦਿਆਂ ਨੂੰ। ਮੌਕੇ ਦੀ ਸਰਕਾਰ ਹੋਵੇ, ਐਡਾ ਵੱਡਾ ਕੰਮ ਹੋ ਗਿਆ ਹੋਵੇ, ਇੰਨੇ ਇੰਨਾ ਮਾੜਾ ਕੰਮ ਹੋਇਆ ਹੋਵੇ ਤੇ ਮੌਕੇ ਦੀ ਸਰਕਾਰ ਦਾ ਇੱਕ ਵੀ ਐਮਐਲਏ, ਕੋਈ ਲੀਡਰ, ਕੋਈ ਮੰਤਰੀ ਉੱਥੇ ਜਾ ਕੇ ਉਹਨਾਂ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਿਆ। ਅਗਲੀ ਗੱਲ ਤੇ ਬਾਅਦ ਦੀ ਗੱਲ ਰਹੀ। ਮੈਂ ਰੋਜ਼ ਇਹਨਾਂ ਨੂੰ ਕਹਿਣਾ, ਉਹ ਮੈਂ ਕਿਹਾ ਬੰਦੇ ਬਣ ਜਾਓ, ਨਾ ਲਓ ਕਰਪਸ਼ਨ ਨਾ ਕਰੋ, ਬੁਰੀ ਹਾਲਤ ਹੋਣੀ, ਬੁਰੀ ਹਾਲਤ ਹੋਣੀ। ਪਰ ਇਹਨਾਂ ਨੂੰ ਕੋਈ ਸ਼ਰਮ ਨਹੀਂ। ਮੈਂ ਇਹਨਾਂ ਨੂੰ ਕਹਿਣਾ ਨਸ਼ਾ ਖਤਮ ਕਰ ਦੇਣਾ ਜੀ। ਯੁੱਧ ਨਸ਼ਿਆਂ ਵਿਰੁੱਧ ਸੀ, ਪਰ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਤੇ ਹੋ ਗਿਆ ਸਾਡੇ ਜਿਹੜੇ ਕੋਈ ਵਧੀਆ ਕੰਮਕਾਰ ਕਰਨ ਵਾਲੇ ਉਹਨਾਂ ਦੇ ਵਿਰੁੱਧ ਹੋ ਗਿਆ। ਇੱਕ ਬਹੁਤ ਹੀ ਸੁਲਝਿਆ ਹੋਇਆ ਇਨਸਾਨ, ਇੱਕ ਐਮਏ ਇੰਗਲਿਸ਼ ਪਾਸ ਹੋਵੇ ਤੇ ਜਨਤਾ ਨੂੰ ਉਹ ਵਧੀਆ ਸੇਧ ਦੇ ਰਿਹਾ ਹੋਵੇ ਤੇ ਉਸ ਬੰਦੇ ਨੂੰ ਤੁਸੀਂ ਚੁੱਕ ਲਿਆ ਹੋਵੇ ਪੁਲਿਸ ਨੇ ਬਿਨਾਂ ਕਿਸੇ ਕਾਰਨ ਦੇ, ਕਿਉਂਕਿ ਮੈਂ ਵੀ ਦੋ ਤਿੰਨ ਦਿਨ ਤੋਂ ਇਹ ਪਤਾ ਕਰ ਰਿਹਾ ਸੀ, ਮੇਰੇ ਕੋਲ ਦੋ ਤਿੰਨ ਵਾਰੀ ਪ੍ਰੈਸ ਵਾਲਿਆਂ ਨੇ ਪੁੱਛਣਾ ਚਾਹਿਆ, ਮੈਂ ਕੋਈ ਗੱਲਬਾਤ ਦੱਸੀ ਨਹੀਂ। ਦੋ ਤਿੰਨ ਦਿਨ ਤੋਂ ਸਾਡੇ ਬਠਿੰਡਾ ਜ਼ਿਲ੍ਹੇ ਦੇ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਕਿਹਾ ਪਤਾ ਕਰੋ ਕੀ ਗੱਲਬਾਤ, ਤੇ ਹੋਰ ਵੀ ਪਤਾ ਕੀਤਾ, ਪਰ ਮੈਨੂੰ ਕੋਈ ਪ੍ਰੋਪਰ ਜਵਾਬ ਨਹੀਂ ਮਿਲਿਆ। ਪ੍ਰੋਪਰ ਜਵਾਬ ਨਾ ਮਿਲਣ ਦੀ ਵਜ੍ਹਾ ਕਰਕੇ ਫਿਰ ਅੱਜ ਮੈਂ ਤੁਹਾਡੇ ਨਾਲ ਇਹ ਗੱਲਬਾਤ ਕਰ ਰਿਹਾ ਕਿ ਜਦੋਂ ਉਸ ਬੰਦੇ ਨੂੰ ਚੁੱਕਿਆ ਗਿਆ, ਉਸ ਬਾਰੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ।
ਚੁੱਕਣ ਤੋਂ ਬਾਅਦ ਕੀ ਕੋਈ ਕੋਈ ਰਿਪੋਰਟ ਨਹੀਂ, ਕੋਈ ਇਨਫੋਰਮੇਸ਼ਨ ਨਹੀਂ, ਕਿਸੇ ਮੁਤਲਕਾ ਥਾਣੇ ਨੂੰ ਨਹੀਂ ਦੱਸਿਆ, ਕਿਸੇ ਉਹਦੇ ਰਿਸ਼ਤੇਦਾਰ ਨੂੰ, ਘਰ ਵਾਲੇ ਨੂੰ ਦੱਸਿਆ। ਉਹ ਐਡਾ ਸੁਲਝਿਆ ਹੋਇਆ ਬੰਦਾ ਕਿ ਤਿੰਨਾਂ ਪਰਿਵਾਰਾਂ ਦੇ ਵਿੱਚ ਇੱਕ ਬੰਦਾ ਸੀ ਉਹ ਇਕੱਲਾ ਘਰ ਦੇ ਵਿੱਚ, ਔਰ ਉਹਨੂੰ ਚੁੱਕ ਕੇ ਪੁਲਿਸ ਨੇ ਇਹ ਅਜੇ ਤੱਕ ਨਹੀਂ, ਅਜੇ ਤੱਕ ਵੀ ਸ਼ੋਅ ਨਹੀਂ ਕੀਤਾ ਕਿ ਉਸ ਬੰਦੇ ਨੂੰ ਕਿਉਂ ਚੁੱਕਿਆ ਸੀ। ਚੁੱਕ ਲਿਆ, ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕੋਈ ਇਨਫੋਰਮੇਸ਼ਨ ਲੈਣ ਵਾਸਤੇ ਚੁੱਕਿਆ ਸੀ ਜਾਂ ਉਹਦੇ ਕੋਲ ਕੋਈ ਆਇਆ ਗਿਆ, ਕਿਸੇ ਵੀ ਗੱਲ ਵਾਸਤੇ ਮੈਂ ਕਹਿੰਦਾ ਚੁੱਕਿਆ ਹੋਏ ਤੁਸੀਂ, ਘੱਟ ਤੋਂ ਘੱਟ ਉਹਦੇ ਘਰ ਤੇ ਤੁਸੀਂ ਇਨਫੋਰਮੇਸ਼ਨ ਦਿਓ, ਉਹਦੇ ਘਰਦਿਆਂ ਨੂੰ ਦੱਸੋ, ਉਹਦੇ ਘਰ ਮੁਤਲਕਾ ਥਾਣੇ ਨੂੰ ਦੱਸੋ। ਤੁਸੀਂ ਚੁੱਕ ਲਿਆ, ਚੁੱਕਣ ਤੋਂ ਬਾਅਦ ਉਹਨੂੰ ਇੰਨਾ ਕੁ ਇੰਟਰੋਗੇਟ ਕੀਤਾ ਕਿ ਉਹ ਇੰਟਰੋਗੇਸ਼ਨ ਦੌਰਾਨ ਹੀ ਵਿਚਾਰੇ ਦੀ ਉਹਦੀ ਡੈਥ ਹੋ ਗਈ। ਔਰ ਐਡਾ ਸੁਲਝਿਆ ਹੋਇਆ ਬੰਦਾ ਇਨਸਾਨ ਹੋਵੇ ਕਿ ਜਨਤਾ ਨੂੰ।
ਹਾਂਜੀ, ਇਹ ਜੋ ਇੱਕ ਪੁਲਿਸ ਅਫਸਰ ਸੀ ਜਿਹਦਾ ਕਿ ਬਈ ਕਹਿਣਾਗਾ ਵੀ ਜਿਹੜਾ ਕਿ ਨਰਿੰਦਰਦੀਪ ਨਾਲ ਇੱਕ ਥਰਡ ਡਿਗਰੀ ਦਾ ਝਟਕਾ ਲਾ ਕੇ ਤਾਂ ਕਹਿੰਦਾ ਮਤਲਬ ਗੁਪਤ ਅੰਗਾਂ ਤੇ ਉਹਦੇ ਕਰੰਟ ਲਾ ਦਿੱਤਾ ਗਿਆ, ਤਾਂ ਜਿਹਦੇ ਵਿੱਚ ਪਰ ਉਹਨਾਂ ਨੇ ਘਰੇ ਵੀ ਨਹੀਂ ਦੱਸਿਆ, ਇਨਫੋਰਮੇਸ਼ਨ ਘਰੇ ਨਹੀਂ ਪਹੁੰਚਾਈ ਵੀ ਭਾਈ ਇਹ ਗੱਲਬਾਤ ਹੋ ਗਈ। ਤਾਂ ਪਹਿਲੇ ਨੰਬਰ ਤੇ ਤਾਂ ਇਹੀ ਗੁੰਡਾਗਰਦੀ ਦਾ ਇੱਥੋਂ ਹੀ ਪਤਾ ਲੱਗਦਾ ਵੀ ਇੱਕ ਤੁਰੇ ਜਾਂਦੇ ਰਸਤੇ 'ਚੋਂ ਕਿਸੇ ਇਨਸਾਨ ਨੂੰ ਚੱਕਣਾ ਤੇ ਫਿਰ ਉਹਨੂੰ ਇਹ ਕਹਿਣਾ ਬਾਅਦ ਦੇ ਵਿੱਚ ਵੀ ਇਹਦਾ ਤਾਂ ਐਕਸੀਡੈਂਟ ਹੋ ਗਿਆ। ਜੇ ਐਕਸੀਡੈਂਟ ਹੋਇਆ, ਉਹਦੀ ਗੱਡੀ ਤੇ ਕੋਈ ਝਰੀਟ ਤੱਕ ਨਹੀਂ ਹੈਗੀ। ਇਹ ਜਿਹੜਾ ਪੰਜਾਬ ਪੁਲਿਸ ਅਫਸਰ ਦਾ ਇਹ ਵੀ ਕਹਿਣਾ ਵੀ ਜਿਵੇਂ ਇਹਨਾਂ ਨੇ ਯੁੱਧ ਨਸ਼ਾ ਵਿਰੁੱਧ ਚਲਾਇਆ, ਪਰ ਹੁਣ ਇਹ ਯੁੱਧ ਨਸ਼ਾ ਵਿਰੁੱਧ ਨਹੀਂ, ਇਹ ਤਾਂ ਉਹ ਲੋਕਾਂ ਦੇ ਜਿਹੜੇ ਕੋਈ ਆਮ ਕੰਮਕਾਰ ਕਰਦੇ ਆ, ਜਿਵੇਂ ਹੁਣ ਇਹ ਸੂਝਵਾਨ ਪੜ੍ਹਿਆ ਲਿਖਿਆ ਨੌਜਵਾਨ ਤੇ ਕਿੰਨੇ ਹੀ ਇਹਨੇ ਪਤਾ ਨਹੀਂ ਅਫਸਰ ਬਣਾਤੇ ਜਿਹਨੇ ਕੋਲੋਂ ਪੜ੍ਹ ਕੇ ਗਏ ਇਹਦੇ, ਜਿਵੇਂ ਐਸਐਸਪੀ ਐਸਐਸਪੀਆਂ ਦੇ ਬੱਚੇ ਇਹਨਾਂ ਕੋਲੋਂ ਪੜ੍ਹ ਕੇ ਗਏ ਆ। ਇੰਨਾ ਸੂਝਵਾਨ ਇਹ ਨੌਜਵਾਨ ਸੀ ਜਿਹਨੂੰ ਕਿ ਇਹਨਾਂ ਨੇ ਬੇਕਸੂਰ ਨੂੰ ਇੱਕ ਇੱਕੋ ਹੀ ਇੱਕੋ ਬੇਟਾ ਸੀ ਇੱਕ ਉਸ ਪਰਿਵਾਰ ਦਾ ਜਿਵੇਂ ਦੱਸਿਆ ਜਾਂਦਾ। ਤੇ ਹੁਣ ਜੇ ਆਪਾਂ ਕਹਿ ਦਈਏ ਉਹਦਾ ਮਾਤਾ ਪਿਤਾ, ਜਿੰਨਾ ਦਰਦ ਉਹਨਾਂ ਦਾ ਬਈ ਆਪਾਂ ਤਾਂ ਉਹਨਾਂ ਨਹੀਂ ਸਮਝ ਸਕਦੇ ਜਿੰਨਾ ਉਹਨਾਂ ਦੇ ਦਿਲ 'ਚ ਦਰਦ ਆ। ਕਿਉਂਕਿ ਦੇਖੋ ਜਿਹੜਾ ਹੁਣ ਇਹ ਆਪਾਂ ਕਹਿ ਦਈਏ ਕੋਈ ਕ੍ਰਾਈਮ ਵੀ ਨਹੀਂ ਕਰਦਾ ਸੀ, ਜੇ ਤਾਂ ਕੋਈ ਇਹ ਹੋਵੇ ਵੀ ਭਾਈ ਕੋਈ ਗੱਲਬਾਤ ਉਹਦੇ ਤੇ ਕੋਈ ਇਹਨਾਂ ਨੇ ਵਾਰਦਾਤ ਹੋਈ ਆ, ਅਸੀਂ ਇਸ ਕਰਕੇ ਚੱਕਿਆ। ਇਹ ਸੀ ਇੱਕ ਪੁਲਿਸ ਅਫਸਰ ਜਿਹਦੇ ਬੰਨਿਓ ਬਈ ਇਹ ਬਹੁਤ ਵੱਡੇ ਖੁਲਾਸੇ ਕੀਤੇ ਗਏ, ਜਿਵੇਂ ਕਿ ਨਰਿੰਦਰਦੀਪ ਨੂੰ ਇੱਕ ਬਹੁਤ ਦਰਿੰਦਗੀ ਨਾਲ ਇਸ ਪੁਲਿਸ ਅਫਸਰਾਂ ਨੇ ਮਾਰ ਦਿੱਤਾ ਜਾਂਦਾ ਤੇ ਜਿਹੜਾ ਕਿ ਇੱਕ ਨਾਰਮਲ ਪਰਿਵਾਰ ਦਾ ਇਹ ਇੱਕ ਜਿਵੇਂ ਕਹਿ ਦਈਏ ਨੌਜਵਾਨ ਸੂਝਵਾਨ, ਜਿਹਨੇ ਕਿ ਪਤਾ ਨਹੀਂ ਕਿੰਨੇ ਕੁ ਅਫਸਰ ਇਹਦੇ ਕੋਲੋਂ ਬਣ ਕੇ ਗਏ, ਕਿੰਨੇ ਕੁ ਨੌਜਵਾਨ ਇਹ ਤੋਂ ਪੜ੍ਹ ਕੇ ਗਏ ਆ, ਵੱਡੇ ਵੱਡੇ ਅਫਸਰਾਂ ਦੇ ਬੱਚੇ ਛੋਟੇ ਵੱਡੇ ਸਾਰੇ। ਤਾਂ ਜਿਵੇਂ ਕਿ ਇਹ ਪੜ੍ਹਾਉਂਦਾ ਵੀ ਸੀ, ਤਾਂ ਇਸ ਪਰਿਵਾਰ ਦਾ ਵੀ ਕਹਿਣਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਵੇਂ ਇਹ ਦਰਿੰਦਗੀ ਨਾਲ ਇਹਨਾਂ ਨੇ ਮਾਰਿਆ ਤੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਜਿਵੇਂ ਅੱਜ ਦੇ ਇਹ ਖੁਲਾਸੇ ਇੱਕ ਪੁਲਿਸ ਅਫਸਰ ਵੱਲੋਂ ਦੱਸਿਆ ਗਿਆ ਵੀ ਇਸ ਲੋਟ ਇਹ ਮਾਰਿਆ ਗਿਆ ਬਹੁਤ ਦਰਿੰਦਗੀ ਨਾਲ, ਜਿਵੇਂ ਕਿ ਬਈ ਹਾਲੇ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਤੇ ਜੇ ਉਹ ਅੱਜ ਦੇ ਖੁਲਾਸੇ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜੋ ਬਈ ਅੱਜ ਦੇ ਵਿਚਾਰ ਇਹ ਤਾਂ ਜਿਵੇਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੋਰ ਸ਼ੇਅਰ ਕਰਿਆ ਕਰੋ ਜੀ।